कीर्तन ਦੇ ਪ੍ਰਤੀ ਵੇਦਨਾ ਵਿਰਰ ਸਮਾਪਤਿਤ ਹੋਣ ਲਗਾ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦੋਸਤੀ ਇੱਕ ਮਰਾਸੀ ਜਵਾਨ ਪਾਈ ਮਰਦਾਨਾ ਵੱਲੋਂ ਹੋਈ ਜੋ ਕਿ ਉਹਨਾਂ ਦੇ ਵਿਆਹ ਵਿੱਚ ਸੰਗੀਤ ਦੀ ਨਮਾਇਸ਼ ਕਰ ਰਿਹਾ ਸੀ ਇਹ ਜਵਾਨ ਨਾਨਕ ਜੀ ਵੱਲੋਂ ਲਗਭਗ 9 ਸਾਲ ਵੱਡਾ ਸੀ ਮਰਦਾਨਾ ਇੱਕ ਤੰਤਰੀ ਵਾਦੇ ਰਬਾਬ ਨੂੰ ਵਜਾਉਣਾ ਅਤੇ ਸ਼ਾਸਤਰੀ ਸੰਗੀਤ ਵਿੱਚ ਪੂਰਾ નિਪੁੰਨ ਸੀ ਉਹ ਨਿਤ ਪ੍ਰਾਰਥਕਾਲ ਨਾਨਕ ਜੀ ਦੇ ਕੋਲ ਮੌਜੂਦ ਹੋ ਜਾਂਦਾ ਨਾਨਕ ਜੀ ਕੀਰਤਨ ਕਰਦੇ ਪਾਈ ਮਰਦਾਨਾ ਸੰਗੀਤ ਦੀ ਬੰਦਿਸ਼ ਵਿੱਚ ਉਸ ਨੂੰ ਅਲਾਪ ਕਰਦਾ ਕੀਰਤਨ ਦੀ ਮధుਰਤਾ ਸਭ ਨੂੰ ਮੰਤਰ ਲੀਨ ਕਰ ਦਿੰਦੀ ਅਤੇ ਸਾਰੇ ਹਰ ਜਸ ਦਾ ਆਨੰਦ ਲੈਂਦੇ ਜਿਸ ਦੇ ਨਾਲ ਸਾਰੇ ਲੋਕ ਮੰਨ ਦੀ ਇਕਾਗਰਤਾ ਦਾ ਅਨੁਭਵ ਕਰਦੇ ਇਹ ਅਨੁਭਵ ਬਣਾਏ ਰੱਖਣ ਲਈ ਸਾਰੇ ਲਾਲਾਇਤ ਰਹਿੰਦੇ ਅਤੇ ਚਾਹੁੰਦੇ ਕਿ ਇਹ ਸਵੇਰੇ ਦਾ ਸਮਾਂ ਕਦੇ ਖਤਮ ਹੀ ਨਾ ਹੋਵੇ ਅਤ ਦੂਜੀ ਪ੍ਰਾਤਕਾਲ ਦੀ ਉਡੀਕ ਵਿੱਚ ਉੱਠ ਜਾਂਦੇ ਹੌਲੀ ਹੌਲੀ ਨਾਨਕ ਜੀ ਦੀ ਕੀਰਤਨ ਮੰਡਲੀ ਦੀ ਮੈਂਬਰ ਗਿਣਤੀ ਵਧਣ ਲੱਗੀ ਕੀਰਤਨ ਮੰਡਲੀ ਦਾ ਵਿਸਥਾਰ ਹੋਣ ਵੱਲੋਂ ਨਾਨਕ ਜੀ ਆਪਣੇ ਵਪਾਰ ਵਿੱਚ ਠੀਕ ਵੱਲੋਂ ਧਿਆਨ ਨਹੀਂ ਦੇ پا ਰਹੇ ਸਨ ਸਾਰੇ ਸੰਤੁਸ਼ਟ ਸੰਪਰਪਤਾ ਕਾਲੂ ਜੀ ਇਹ ਵੇਖ ਕੇ ਮਨ ਹੀ ਮਨ ਨਿਰਾਸ਼ ਹੁੰਦੇ ਇਹਨਾਂ ਗੱਲਾਂ ਨੂੰ ਲੈ ਕੇ ਪਿਤਾ ਪੁੱਤ ਵਿੱਚ ਅਕਸਰ ਤਣਾਅ ਬਣਿਆ ਰਹਿੰਦਾ ਜਿਆਦਾ ਰੋਕ ਟੋਕ ਵੱਲੋਂ ਹੁਣ ਗੁਰੂ ਸ੍ਰੀ ਗੁਰੂ ਨਾਨਕ ਜੀ ਦਾ ਮਨ ਆਪਣੇ ਵਪਾਰ ਵੱਲੋਂ ਉਚਾਟ ਹੋਣ ਲਗਾ ਉਹ ਆਪਣਾ ਜਿਆਦਾ ਸਮਾਂ ਭਜੰਦੇ ਵੱਲ ਲਗਾਉਂਦੇ ਹੌਲੀ ਹੌਲੀ ਨਾਨਕ ਜੀ ਦੀ ਦੁਕਾਨ ਬੰਦ ਜਈ ਹੋ ਕੇ ਰਹਿ ਗਈ ਹੁਣ ਨਾਨਕ ਜੀ ਦੀ ਉਮਰ ਲਗਪਗ 20 ਸਾਲ ਸੀ ਜਵਾਨ ਪੁੱਤ ਨੂੰ ਕੁਝ ਕਹਿੰਦੇ ਨਹੀਂ ਬਣਦਾ ਅਤ ਪਿਤਾ ਜੀ ਕਬਰਾਈ ਹੋਏ ਰਹਿਣ ਲੱਗੇ ਕਿ ਮੇਰਾ ਇਕਲੌਤਾ ਪੁੱਤਰ ਕਿਸੇ ਕੰਮ ਵਿੱਚ ਰੁਚੀ ਨਹੀਂ ਲੈਂਦਾ ਬਸ ਵੈਰਾਗੀ ਜਿਹਾ ਬਣਿਆ ਰਹਿੰਦਾ ਹੈ ਇਹ ਸਭ ਵੇਖ ਕੇ ਮਾਤਾ ਤ੍ਰਿਪਤਾ ਜੀ ਵੀ ਨਾਨਕ ਨੂੰ ਦੁਨਿਆਦਾਰੀ ਦੀਆਂ ਗੱਲਾਂ ਸਮਝਾਉਣ ਬੁਝਾਣ ਵਿੱਚ ਲੱਗੀ ਰਹਿੰਦੀ ਪਿਤਾ ਕਾਲੂ ਜੀ ਵੀ ਚਿੰਤਤ ਅਤੇ ਬੇਚੈਨ ਰਹਿੰਦੇ ਉਹ ਸੋਚਦੇ ਕਿ ਜੇਕਰ ਨਾਨਕ ਨੂੰ ਸਾਧ ਸੰਤਾ ਅਤੇ ਇਸ ਕੀਰਤਨ ਮੰਡਲੀਆਂ ਵੱਲੋਂ ਹਟਾ ਲਿਆ ਜਾਵੇ ਤਾਂ ਨਾਨਕ ਫਿਰ ਆਪਣੇ ਵਪਾਰ ਵਿੱਚ ਧਿਆਨ ਦੇਵੇਗਾ ਜਿਸ ਦੇ ਨਾਲ ਫਿਰ ਦੁਕਾਨਦਾਰੀ ਚੱਲ ਨਿਕਲੇਗੀ ਇਸ ਲਈ ਉਹਨਾਂ ਨੇ ਨਾਨਕ ਜੀ ਉੱਤੇ ਕੜੇ ਪ੍ਰਤੀਬੰਧ ਲਗਾ ਦਿੱਤੇ ਕਿ ਉਹ ਬਨਾਨ ਵਿੱਚ ਨਹੀਂ ਜਾਵੇਗਾ ਅਤੇ ਗਾਨ ਵਾਲੇ ਮਰਾਸੀਆਂ ਵੱਲੋਂ ਕੋਈ ਨਾਤਾ ਨਹੀਂ ਰੱਖੇਗਾ। ਪ੍ਰਤੀਬੰਧ ਦੇ ਕਾਰਨ ਨਾਨਕ ਜੀ ਦੀ ਦਿਨਚਰਿਆ ਖਤਮ ਜਈ ਹੋ ਗਈ। ਉਹਨਾਂ ਦੇ ਇਸ ਇਕਾਂਤ ਰਿਹائش ਦਸ਼ਾ ਦੀ ਪੂਰੀ ਤਲਵੰਡੀ ਵਿੱਚ ਚਰਚਾ ਹੋਣ ਲੱਗੀ। ਨਾਨਕ ਜੀ ਨਾ ਕੁਝ ਖਾਂਦੇ ਹਨ, ਨਾ ਕਿਸੇ ਵੱਲੋਂ ਗੱਲ ਕਰਦੇ ਹਨ, ਬਸ ਬਿਸਤਰਾ ਫੜੇ ਹੋਏ ਹਨ। ਜਿਵੇਂ ਜਿਵੇਂ ਇਹ ਸਮਾਚਾਰ ਆਂਡ ਗੁਆਂਦ ਵਿੱਚ ਫੈਲਣ ਲਗਾ। ਲੋਕ ਨਾਨਕ ਜੀ ਨੂੰ ਦੇਖਣ ਲਈ ਆਉਣ ਲੱਗੇ। पर नानक जी किसी वालों भी गल नहीं करते केवल शांत अडोल दशा पे रेंदे वैद ने बुलवाया गया पर उसने कहा यह बिल्कुल तंदुरुस्त हैं पर इन्ह ने शरीर की एक ही हालत बना रखी है वास्तव में गल की है तद नानक जी ने थले लिखे पद उच्चारण करते हुए अपने दिल गल दिती। की गल कह दी वैद बुलाया वैदगी पकड़े टंडोले बाहे पोला वैदू नहीं जाने कर कलेजे माहे वैद्या वैद सुवैद तू पहला राग पछाण ਐਸਾ ਦਾਰੂ ਲੋੜੇ ਲੇਹੋ ਜਿਤ ਵਨ ਨਹੀਂ ਰੋਗਾ ਕਾਨੇ ਰਾਗ ਮਲਹਾਰ ਅੰਗ 1279 ਅਰਤਬੈਦ ਨੇ ਮੇਰਾ ਬਾਜੂ ਫੜਕੇ ਨਾੜੀ ਪਰਖਿਆ ਕੀਤੀ ਹੈ ਪਰ ਉਹ ਪੋਲਾ ਵੈਦ ਨਹੀਂ ਜਾਣਦਾ ਕਿ ਰੋਗ ਕਿਥੇ ਹੈ ਮੈਨੂੰ ਕੋਈ ਸਰੀਰਕ ਦੁੱਖ ਨਹੀਂ ਮੈਨੂੰ ਤਾਂ ਹਿਰਦਾ ਦੀ ਪੀੜਾ ਸਤਾ ਰਹੀ ਹੈ ਕਿਉਂਕਿ ਮੈਨੂੰ ਹਰ ਕੀਰਤਨ ਵੱਲੋਂ ਤੋੜ ਦਿੱਤਾ ਗਿਆ ਹੈ ਮੈਨੂੰ ਹਰ ਜਸ ਦੀ ਪਿਆਸ ਹੈ ਜੋ ਤ੍ਰਪਤ ਨਹੀਂ ਹੁੰਦੀ ਅਤ ਮੈਂ ਤਾਂ ਤੈਨੂੰ ਕਾਬਲ ਵੈਦ ਤਦ ਮੰਨਾਂਗਾ ਜਦੋਂ ਤੂੰ ਪਹਿਲਾ ਅਸਲੀ ਰੋਗ ਨੂੰ ਸਿਆਣ ਕੇ ਕੋਈ ਅਜੇਹੀ ਔਸ਼ਧ ਖੋਜ ਜਿਸ ਦੇ ਨਾਲ ਮੇਰੇ ਸਰੀਰਕ ਅਤੇ ਮਾਨਸਿਕ ਸਾਰੇ ਪ੍ਰਕਾਰ ਦੇ ਰੋਗ ਖਤਮ ਹੋ ਜਾਣ ਤਦ ਵੈਦ ਨੇ ਪਿਤਾ ਕਾਲੂ ਜੀ ਨੂੰ ਸੰਬੋਧਨ ਹੋ ਕੇ ਕਿਹਾ ਕਾਲ ਜੀ ਤੁਹਾਡੇ ਮੁੰਡੇ ਨੂੰ ਸਰੀਰਕ ਰੋਗ ਤਾਂ ਕੋਈ ਹੈ ਹੀ ਨਹੀਂ ਅਤ ਮੈਂ ਇਸ ਦਾ ਕੀ ਉਪਚਾਰ ਕਰਾਂ ਇਸ ਨੂੰ ਤਾਂ ਮਾਨਸਿਕ ਰੋਗ ਹੈ ਜਿਸ ਦਾ ਇੱਕ ਉਪਚਾਰ ਇਹ ਹੈ ਕਿ ਇਹਨਾਂ ਨੂੰ ਖੁਸ਼ ਰੱਖੋ ਜਿਹਾ ਚਾਹੁੰਦੇ ਹੋਣ ਉਹ ਜਿਹਾ ਕਰਨ ਦਿਓ ਨਹੀਂ ਤਾਂ ਮੁੰਡਾ ਗਵਾ ਬੈਠੋਗੇ ਤਦ ਪਿਤਾ ਜੀ ਗੰਭੀਰਤਾ ਵੱਲੋਂ ਸੋਚਣ ਲੱਗੇ ਉੱਧਰ ਨਾਨਕ ਜੀ ਦੀ ਰੋਗ ਦੀ ਸੂਚਨਾ ਰਾਏ ਸਾਹਿਬ ਨੂੰ ਮਿਲ ਗਈ ਉਹ ਆਪ ਨਾਨਕ ਜੀ ਨੂੰ ਦੇਖਣ ਲਈ ਆਏ ਜਦੋਂ ਉਹਨਾਂ ਨੂੰ ਇਹ ਗਿਆਤ ਹੋਇਆ ਕਿ ਵੈਦ ਨੇ ਕੇਵਲ ਪਰਸੰਨਚਿਤ ਰੱਖਣ ਦਾ ਹੀ ਸੁਝਾਅ ਦਿੱਤਾ ਹੈ ਕਿਉਂਕਿ ਉਹਨਾਂ ਨੂੰ ਕੋਈ ਸਰੀਰਕ ਰੋਗ ਵਿਖਾਈ ਨਹੀਂ ਦਿੱਤਾ ਤਦੋ ਕਾਲੂ ਜੀ ਉੱਤੇ ਬਹੁਤ ਨਾਰਾਜ਼ ਹੋਏ ਕਿ ਤੂੰ ਆਪ ਹੀ ਇਹਨਾਂ ਪਰਿਸਥਿਤੀਆਂ ਲਈ ਉਤਰਦਾਈ ਹੋ ਤੈਨੂੰ ਤਾਂ ਪੈਸਾ ਚਾਹੀਦਾ ਹੈ ਮੁੰਡੇ ਦੀ ਖੁਸ਼ੀ ਨਹੀਂ ਮੈਂ ਪਹਿਲਾਂ ਵੀ ਤੈਨੂੰ ਕਈ ਵਾਰ ਕਿਹਾ ਹੈ ਕਿ ਤੈਨੂੰ ਜਿੰਨਾ ਪੈਸਾ ਚਾਹੀਦਾ ਹੈ ਮੇਰੇ ਵੱਲੋਂ ਲੈ ਲਓ ਪਰ ਨਾਨਕ ਜੀ ਦੇ ਕਿਸੇ ਵੀ ਕਾਰਜ ਵਿੱਚ ਅੜਚ ਨਹੀਂ ਪਾਉਣਾ ਪਰ ਤੂੰ ਸੀ ਮੇਰੀ ਸੁਣਦੇ ਹੀ ਕਦੋਂ ਹੋ